ਜੋ ਤੇਰਾਂ ਦਿਨ ਪਹਿਲੋਂ ਹੋਇਆ, ਕੋਲਕਾਤਾ ਦੇ ਵਿੱਚ ਹੋਇਆ, ਉਹਨੇ ਸਾਰੇ ਮੁਲਕ ਨੂੰ, ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕਰਤਾ ਵਾ। ਵੈਸੇ ਤੇ ਰੇਪ ਦੀਆਂ ਘਟਨਾਵਾਂ ਨਿਤ ਦਿਨ ਹੁੰਦੀਆਂ ਵਾ, ਬਹੁਤ ਸਾਰੀਆਂ ਰਿਪੋਰਟ ਹੁੰਦੀਆਂ ਵਾ, ਬਹੁਤ ਸਾਰੀਆਂ ਰਿਪੋਰਟ ਨਹੀਂ ਵੀ ਹੁੰਦੀਆਂ, ਪਰ ਕੁਝ ਇਹੋ ਜਿਹੀਆਂ ਘਟਨਾਵਾਂ ਵਾ ਜਿਹੜੀ ਇੱਕ ਡਿਫਰੈਂਟ ਕੈਟਾਗਰੀ 'ਚ ਪੈ ਜਾਂਦੀ ਹੈ, ਘਿਨਾਉਣਾ ਘਿਨਾਉਣੀ ਕੈਟਾਗਰੀ ਦੇ ਵਿੱਚ। ਜਿਵੇਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਨਿਰਭਇਆ ਕੇਸ ਸੀ, ਉਸੇ ਤਰ੍ਹਾਂ ਦਾ ਹੀ ਇਹ ਕੋਲਕਾਤਾ ਵਾਲਾ ਕੇਸ ਵੀ ਹੈ। ਔਰ ਇਹਦੇ ਵਿੱਚ ਸੁਪਰੀਮ ਕੋਰਟ ਨੇ ਜੋ ਕਿਹਾ ਸੀ ਕਿ ਰੇਅਰੈਸਟ ਆਫ ਰੇਅਰ ਕੇਸਿਸ ਵਾਲੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਵਾ ਕਿ ਇਸ ਕੇਸ ਦੇ ਵਿੱਚ ਵੀ ਰੇਅਰੈਸਟ ਆਫ ਰੇਅਰ ਕੇਸ ਸਮਝ ਕੇ ਇਹਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਜੋ ਮਮਤਾ ਬੈਨਰਜੀ ਨੇ ਮੰਗ ਕੀਤੀ ਆ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਕਿ ਇਹਦੇ 'ਚ ਮਿਸਾਲੀ ਸਜ਼ਾ ਦੇਣ ਦੀ ਲੋੜ ਆ। ਸੋ ਮਿਸਾਲੀ ਸਜ਼ਾ ਤੇ ਮੇਰੇ ਖਿਆਲ ਵੈਸੇ ਵੀ ਮਿਲ ਜਾਣੀ ਆ, ਪਰ ਇਸ ਘਟਨਾ ਨੂੰ ਪ੍ਰੀਵੈਂਟ ਕਰਨ ਦੀ ਲੋੜ ਸੀ, ਇੱਕਦਮ ਫੌਰਨ ਕਾਰਵਾਈ ਕਰਨ ਦੀ ਲੋੜ ਸੀ ਉਸ ਤੋਂ ਬਾਅਦ। ਔਰ ਇਹ ਕਹਿੰਦੇ ਹੋਏ ਮੇਰਾ ਖਿਆਲ ਹੈ ਕਿ ਮਮਤਾ ਬੈਨਰਜੀ ਨੂੰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰਨ ਦੀ ਲੋੜ ਆ। ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਲਕੱਤਾ ਪੁਲਿਸ ਬਾਰੇ, ਇਸ ਹਸਪਤਾਲ ਦੀ ਐਡਮਿਨਿਸਟ੍ਰੇਸ਼ਨ ਬਾਰੇ, ਸਰਕਾਰ ਬਾਰੇ ਕਿ ਇਹ ਜਿਹੜੀ ਘਟਨਾ ਹੋਈ ਆ, ਇਹ ਇਹਦੇ ਵਿੱਚ ਉੱਥੋਂ ਦੇ ਪ੍ਰਿੰਸੀਪਲ ਦੀ ਕੀ ਰੋਲ ਸੀ। ਜੇ ਪ੍ਰਿੰਸੀਪਲ ਦਾ ਕੋਈ ਰੋਲ ਹੈ ਵੀ ਸੀ, ਸ਼ੱਕ ਵੀ ਸੀ, ਤੇ ਉਹਨੂੰ ਹਟਾ ਕੇ ਦੂਜੇ ਥਾਂ ਤੇ ਕਿਉਂ ਲਾਇਆ ਗਿਆ? ਜਦੋਂ ਬਾਅਦ 'ਚ ਪਤਾ ਲੱਗਾ ਕਿ ਇਹ ਹੋਇਆ ਵਾ ਤੇ ਫਿਰ ਉਹਨੂੰ ਉਸ ਤੋਂ ਉੱਥੋਂ ਵੀ ਹਟਾਇਆ ਗਿਆ। ਇਹ ਕੋਈ ਸਿਵਿਕ ਵੋਲੰਟੀਅਰਸ ਲਾਏ ਗਏ ਨੇ ਸਰਕਾਰ ਵੱਲੋਂ ਉੱਥੇ, ਉਹਨਾਂ ਉੱਪਰ ਵੀ ਇਸ ਕਰਕੇ ਹੁਣ ਲੋਕੀ ਇੱਥੇ ਸਵਾਲ ਚੁੱਕ ਰਹੇ ਨੇ, ਕਿਉਂਕਿ ਇਹ ਜਿਹੜਾ ਦੋਸ਼ੀ ਹੈ ਇਸ ਕੇਸ ਦੇ ਵਿੱਚ ਉਹ ਸਿਵਿਕ ਵੋਲੰਟੀਅਰ ਸੀ, ਜਿਹਨੂੰ ਹਸਪੀਟਲ ਦਾ ਐਕਸੈਸ ਸੀ, ਉਹ ਜਾ ਸਕਦਾ ਸੀ ਸਾਰੇ ਥਾਵਾਂ ਤੇ, ਔਰ ਉਹਨੇ ਇਸੇ ਤਰ੍ਹਾਂ ਉੱਥੇ ਜਾ ਕੇ ਇਹ ਕੰਮ ਕੀਤਾ। ਔਰ ਜਿਹੜੇ ਕਮਰੇ ਦੇ ਵਿੱਚ ਔਰਤ ਸੀ ਉਸ ਵੇਲੇ, ਸੈਮੀਨਾਰ ਰੂਮ ਜਿਹੜਾ ਸੀ, ਉਹਦੀ ਅੰਦਰੋਂ ਚਿਟਕਣੀ ਨਹੀਂ ਸੀ ਲੱਗਦੀ। ਇਹ ਕਿੰਨੇ ਦਿਨਾਂ ਤੋਂ ਨਹੀਂ ਸੀ ਲੱਗਦੀ? ਕਿ ਉੱਥੋਂ ਦੇ ਹਸਪਤਾਲ ਐਡਮਿਨਿਸਟ੍ਰੇਸ਼ਨ ਨੂੰ ਪਤਾ ਨਹੀਂ ਸੀ ਕਿ ਇਹਦੇ ਤੇ ਕਾਰਵਾਈ ਕਰਨ ਦੀ ਲੋੜ ਹੈ, ਇੱਥੇ ਹਾਦਸਾ ਹੋ ਸਕਦਾ ਵਾ? ਔਰ ਇਹੋ ਹੀ ਨਹੀਂ, ਐਫ ਆਈ ਆਰ ਦੇ ਵਿੱਚ ਛੇ ਘੰਟੇ ਦੀ ਦੇਰੀ ਕਿਉਂ? ਸਾਢੇ ਨੌ ਵਜੇ ਇਸ ਲੇਡੀ ਡਾਕਟਰ ਦੀ ਬਾਡੀ ਮਿਲੀ ਆ ਔਰ ਸਾਢੇ ਤਿੰਨ ਵਜੇ ਜਾ ਕੇ ਪੁਖਤਾ ਕਾਰਵਾਈ ਕੀਤੀ ਜਾਂਦੀ ਹੈ। ਔਰ ਫਿਰ ਇਹਨੂੰ ਸੁਸਾਈਡ ਕੇਸ ਕਹਿਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਤਰੀਕੇ ਨਾਲ ਇਸ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਨਿਕਲ ਕੇ ਆ ਰਿਹਾ ਵਾ ਇਹ ਵਾ ਕਿ ਇਹ ਬੜਾ ਸਾਈਕੋਪੈਥਿਕ ਕੇਸ ਸੀ ਜਿਹੜਾ ਇਹ ਦੋਸ਼ੀ ਆ, ਔਰ ਸ਼ਾਇਦ ਕਿਸੇ ਦੀ ਮਿਲੀ ਭੁਗਤ ਵੀ ਸੀ। ਜਦੋਂ ਇਹ ਸਭ ਕੁਝ ਕਰ ਰਿਹਾ ਸੀ, ਸ਼ਾਇਦ ਡਾਕਟਰ ਨੂੰ ਪਹਿਲਾਂ ਰੇਪ ਕੀਤਾ, ਪਹਿਲਾਂ ਟੌਰਚਰ ਕੀਤਾ, ਫਿਰ ਰੇਪ ਕੀਤਾ, ਫਿਰ ਉਹਨੂੰ ਉਹਦਾ ਕਤਲ ਕੀਤਾ ਗਿਆ। ਉਦੋਂ ਕੀ ਕੋਈ ਬਾਹਰ ਹੋਰ ਨਿਗਰਾਨੀ ਰੱਖ ਰਿਹਾ ਸੀ? ਕਿਸੇ ਨੇ ਬਾਹਰ ਕੋਈ ਖੜਾ ਹੋਇਆ ਸੀ? ਸੋ ਇਹ ਸਾਰੀਆਂ ਘਟਨਾ ਜਿਹੜੀਆਂ ਨੇ, ਇਹਦੇ ਤੇ ਹਸਪਤਾਲ ਐਡਮਿਨਿਸਟ੍ਰੇਸ਼ਨ ਤੇ ਤੇ ਸਰਕਾਰ ਦੇ ਉੱਤੇ ਸਵਾਲ ਉੱਠਦੇ ਆ। ਕਿਉਂਕਿ ਸਮਾਂ ਹੋ ਗਿਆ, ਮੈਂ ਅਖੀਰ ਦੇ ਵਿੱਚ ਇੰਨਾ ਹੀ ਕਹੂੰਗਾ ਕਿ ਜਿੱਥੇ ਜਿੱਥੇ ਵੀ ਔਰਤਾਂ ਕੰਮ ਕਰਦੀਆਂ, ਭਾਵੇਂ ਉਹ ਡਾਕਟਰਾਂ ਡਾਕਟਰ ਨੇ, ਭਾਵੇਂ ਉਹ ਨਰਸਿਸ ਨੇ, ਹਸਪਤਾਲਾਂ ਦੇ ਵਿੱਚ ਨੇ ਜਾਂ ਹੋਰ ਵਰਕ ਪਲੇਸਿਸ ਦੇ ਵਿੱਚ ਨੇ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ, ਸੁਰੱਖਿਆ ਵਾ, ਉਹਦੇ ਤੇ ਕੜੇ ਪ੍ਰਬੰਧ ਹੋਣੇ ਚਾਹੀਦੇ ਆ। ਜੋ ਪੁਖਤਾ ਕਦਮ ਚੁੱਕਣ ਦੀ ਲੋੜ ਹੈ, ਚੁੱਕੇ ਜਾਣੇ ਚਾਹੀਦੇ ਆ। ਜੇ ਸਾਡੀਆਂ ਔਰਤਾਂ ਸੇਫ ਹੋਣਗੀਆਂ ਤੇ ਸੁਸਾਇਟੀ ਸੇਫ ਫੀਲ ਕਰੂਗੀ, ਤਦੇ ਅਸੀਂ ਵਧਾਂਗੇ ਤੇ ਫੁੱਲਾਂਗੇ।